ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ ਇੱਕ ਪਾਰਟੀ ਸਨੈਕ ਦੀ ਰੈਸਪੀ। ਘਰ ਦੇ ਵਿੱਚ ਕੋਈ ਛੋਟੀ ਮੋਟੀ ਪਾਰਟੀ ਹੋਵੇ ਜਾਂ ਦੋਸਤ ਮਿੱਤਰ ਆਏ ਹੋਣ ਜਾਂ ਤੁਸੀਂ ਗੱਪ-ਸ਼ੱਪ ਲੜਾ ਰਹੇ ਹੋਵੋ, ਤਾਂ ਇਸ ਸਨੈਕ ਨੂੰ ਬਣਾਉਣਾ ਬਿਲਕੁਲ ਨਾ ਭੁੱਲਣਾ। ਇਹਦੇ ਲਈ ਨਾ ਕਰਨਾ ਕੁਝ ਨਹੀਂ ਹੈ, ਬਹੁਤ ਜ਼ਿਆਦਾ ਝੰਜਟ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਤਰ੍ਹਾਂ ਦੋ ਆਲੂ ਲਏ ਆ ਮੈਂ ਮੀਡੀਅਮ ਸਾਈਜ਼ ਦੇ ਤੇ ਇਹਨਾਂ ਨੂੰ ਆਪਾਂ ਧੋ ਕੇ, ਛਿੱਲ ਕੇ ਤੇ ਫਿਰ ਚਿਪਸ ਮੇਕਰ ਦੇ ਨਾਲ ਇਹਦੇ ਜਿਹੜੇ ਪਤਲੇ ਪਤਲੇ ਚਿਪਸ ਆ ਉਹ ਬਣਾ ਲਵਾਂਗੇ। ਤੁਸੀਂ ਵੈਸੇ ਇਹਨੂੰ ਪਤਲਾ ਪਤਲਾ ਕੱਟ ਕੇ ਵੀ ਬਣਾ ਸਕਦੇ ਹੋ ਤੇ ਇਸ ਦੇ ਬਾਅਦ ਇਹਨੂੰ ਤੁਸੀਂ ਤੇਲ ਦੇ ਵਿੱਚ ਫਰਾਈ ਕਰ ਲੈਣਾ ਵਾ। ਪਰ ਜੇਕਰ ਤੁਹਾਡੇ ਕੋਲੇ ਟਾਈਮ ਹੋਵੇ ਤਾਂ ਤੁਸੀਂ ਅੱਗੇ ਇਸ ਨੂੰ ਪਾਣੀ ਦੇ ਵਿੱਚ ਥੋੜ੍ਹੀ ਦੇਰ ਡਿਪ ਕਰਕੇ ਰੱਖ ਦਿਓ। ਇੱਕ ਤਾਂ ਇਹਦਾ ਸਟਾਰਚ ਖਤਮ ਹੋ ਜਾਊਗਾ ਤੇ ਇੱਕ ਇਹਨਾਂ ਦਾ ਕਲਰ ਬਹੁਤ ਵਧੀਆ ਆਏਗਾ, ਕਿਉਂਕਿ ਪਾਣੀ ਦੇ ਵਿੱਚ ਅਸੀਂ ਇੱਕ ਚਮਚ ਲੂਣ ਤੇ ਇੱਕ ਚਮਚ ਹਲਦੀ ਐਡ ਕੀਤੀ ਆ। ਇਹਨਾਂ ਨੂੰ ਹੁਣ ਆਪਾਂ ਪਾਣੀ ਵਿੱਚ ਰੱਖ ਦਿਆਂਗੇ ਤਕਰੀਬਨ 10 ਕੁ ਮਿੰਟ ਦੇ ਲਈ। ਇੱਕ ਤਾਂ ਇਹ ਜਿਹੜੇ ਚਿਪਸ ਆ ਉਹ ਸੋਲਟੀ ਹੋ ਜਾਂਦੇ ਆ ਤੇ ਇੱਕ ਹਲਦੀ ਨਾਲ ਇਹਨਾਂ ਦਾ ਕਲਰ ਜਿਹੜਾ ਹੈ ਉਹ ਬਿਲਕੁਲ ਮਾਰਕੀਟ ਸਟਾਈਲ ਆ ਜਾਂਦਾ ਵਾ। ਤਕਰੀਬਨ ਇਹਨਾਂ ਨੂੰ 7 ਕੁ ਮਿੰਟ ਮੈਂ ਪਾਣੀ ਦੇ ਵਿੱਚ ਰੱਖਿਆ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਸੁਕਾਉਣਾ ਵਾ। ਸੁਕਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਇਸੇ ਤਰ੍ਹਾਂ ਹੀ ਇਹਦੇ ਚਿਪਸ ਜਿਹੜੇ ਆ ਉਹ ਫਰਾਈ ਕਰ ਲਓਗੇ ਤਾਂ ਕੀ ਹੋਏਗਾ ਕਿ ਇਹ ਕ੍ਰਿਸਪੀ ਨਹੀਂ ਬਣਨਗੇ, ਸੌਗੀ ਬਣਨਗੇ, ਜਾਣੀ ਦੀ ਸੌਫਟ, ਜਿਸ ਤਰ੍ਹਾਂ ਅਸੀਂ ਪਕੌੜੇ ਬਣਾਉਂਦੇ ਆ, ਆਲੂ ਜਿਹੜੇ ਆ ਉਹ ਸੌਫਟ ਸੌਫਟ ਰਹਿਣਗੇ। ਜੇ ਤੁਸੀਂ ਚਾਹੁੰਦੇ ਹੋ ਕਰੰਚੀ ਬਣਨ ਤਾਂ ਇਹਨਾਂ ਨੂੰ ਸੁਕਾਉਣਾ ਨਾ ਭੁੱਲਣਾ। ਸੁਕਾਉਣ ਦੇ ਲਈ ਤੁਹਾਨੂੰ ਤਕਰੀਬਨ 1 ਤੋਂ 2 ਘੰਟੇ ਦਾ ਟਾਈਮ ਆਰਾਮ ਨਾਲ ਲੱਗ ਜਾਂਦਾ ਹੈ। ਇਹਨੂੰ ਪੱਖੇ ਥੱਲੇ ਮੰਜੇ ਤੇ ਫੈਲਾ ਦਿਓ ਜਾਂ ਫਿਰ ਵੈਸੇ ਤੁਸੀਂ ਧੁੱਪ ਦੇ ਵਿੱਚ ਪਾ ਦਿਓ ਤਾਂ ਕਿ ਇਹ ਡਰਾਈ ਹੋ ਜਾਣ। ਉਸ ਤੋਂ ਬਾਅਦ ਇਹਨੂੰ ਤੁਸੀਂ ਹਾਈ ਫਲੇਮ ਦੇ ਉੱਪਰ ਫਰਾਈ ਕਰ ਲੈਣਾ ਵਾ। ਇਹਦੇ ਲਈ ਤੇਲ ਪੂਰਾ ਗਰਮ ਹੋਣਾ ਚਾਹੀਦਾ ਵਾ ਤੇ ਗੈਸ ਦੀ ਫਲੇਮ ਨੂੰ ਤੁਸੀਂ ਸਲੋ ਤੇ ਨਹੀਂ ਰੱਖਣਾ, ਹਾਈ ਤੇ ਹੀ ਰੱਖਣਾ ਵਾ। ਜਿੰਨਾ ਹਾਈ ਰੱਖੋਗੇ ਉਨੇ ਹੀ ਤੁਹਾਡੇ ਜਿਹੜੇ ਚਿਪਸ ਆ ਉਹ ਕਰੰਚੀ ਬਣਨਗੇ। ਤੇ ਇਸ ਤੋਂ ਬਾਅਦ ਨਾ ਇਹਨੂੰ ਆਪਾਂ ਟਿਸ਼ੂ ਪੇਪਰ ਦੇ ਉੱਪਰ ਕੱਢ ਲਵਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਐਕਸੈਸ ਆਇਲ ਆ ਉਹ ਨਿਕਲ ਜਾਵੇ। ਤੇ ਇੱਕ ਛੋਟੀ ਜਿਹੀ ਤਿਆਰੀ ਆਪਾਂ ਹੋਰ ਕਰਨੀ ਆ। ਇਹਦੇ ਲਈ ਕੀ ਕਰਨਾ ਹੈ ਕਿ ਇੱਕ ਤੁਸੀਂ ਮੀਡੀਅਮ ਸਾਈਜ਼ ਦਾ ਜਾਂ ਛੋਟਾ ਜਿਹਾ ਗੰਢਾ ਲੈ ਲੈਣਾ ਵਾ ਤੇ ਇਹਨੂੰ ਅਸੀਂ ਬਰੀਕ ਬਰੀਕ ਕੱਟ ਲਵਾਂਗੇ। ਜੇ ਤੁਸੀਂ ਮਤਲਬ ਜ਼ਿਆਦਾ ਪਿਆਜ਼ ਖਾਣਾ ਪਸੰਦ ਨਹੀਂ ਕਰਦੇ, ਪਰ ਕੁਝ ਲੋਕ ਪਸੰਦ ਵੀ ਕਰਦੇ ਆ, ਤਾਂ ਤੁਸੀਂ ਥੋੜ੍ਹਾ ਐਡ ਕਰਿਓ, ਹੈ ਨਾ, ਤਾਂ ਕਿ ਜੇ ਕਿਸੇ ਨੂੰ ਨਾ ਪਸੰਦ ਆਵੇ ਤਾਂ ਉਹ ਕੱਢ ਦੇਵੇ। ਤੇ ਉਸ ਤੋਂ ਬਾਅਦ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਜਿਹੜਾ ਇਹ ਆਪਾਂ ਕੱਟ ਲਿਆ ਬਰੀਕ ਬਰੀਕ, ਨਾਲ ਹੀ ਆਪਾਂ ਬਰੀਕ ਬਰੀਕ ਹਰਾ ਧਨੀਆ ਕੱਟ ਲਵਾਂਗੇ। ਧਨੀਏ ਦਾ ਫਲੇਵਰ ਬਹੁਤ ਵਧੀਆ ਹੁੰਦਾ ਵਾ। ਤੇ ਦੋ ਤਿੰਨ ਹਰੀਆਂ ਮਿਰਚਾਂ ਵੀ ਕੱਟ ਕੇ ਐਡ ਕਰਾਂਗੇ। ਹਰੀ ਮਿਰਚ ਜਿਹੜੀ ਆ ਉਹ ਜਿੰਨੀ ਜ਼ਿਆਦਾ ਤੁਸੀਂ ਬਰੀਕ ਕੱਟੋਗੇ ਉਨੀ ਘੱਟ ਤਿੱਖੀ ਲੱਗੂਗੀ। ਜੇ ਤੁਸੀਂ ਮੋਟੀ ਕੱਟੋਗੇ ਤਾਂ ਉਹ ਜ਼ਿਆਦਾ ਸਪਾਈਸੀ ਲੱਗਦੀ ਆ।
ਇਸ ਤਰ੍ਹਾਂ ਮੈਂ ਨਾ ਛੋਟੀਆਂ ਛੋਟੀਆਂ ਹੀ ਦੋ ਤਿੰਨ ਹਰੀਆਂ ਮਿਰਚਾਂ ਜਿਹੜੀਆਂ ਉਹ ਕੱਟੀਆਂ ਵਾ ਤੇ ਸਾਰੀਆਂ ਚੀਜ਼ਾਂ ਹੋ ਗਈਆਂ ਜੀ ਰੈਡੀ। ਹੁਣ ਤਾਂ ਮਿੰਟੋ ਮਿੰਟੀ ਸਨੈਕ ਰੈਡੀ ਹੋ ਜਾਣੇ ਆ। ਇਹ ਮੇਰੇ ਕੋਲ ਨਾ ਕੁਝ ਪਹਿਲਾਂ ਘਰ ਦੇ ਵਿੱਚ ਮਾਰਕੀਟ ਵਾਲੇ ਪਏ ਸੀ, ਉਹ ਵੀ ਆਪਾਂ ਐਡ ਕਰ ਦਿੱਤੇ ਆ। ਘਰੇ ਬਣਾਏ ਹੋਏ ਚਿਪਸ ਉਹ ਆਪਾਂ ਐਡ ਕਰ ਦਿੱਤੇ ਆ। ਨਾਲ ਹੀ ਇੱਕ ਗੰਢਾ ਇਹਦੇ 'ਚ ਪਾ ਦਿੱਤਾ, ਕੱਟਿਆ ਹੋਇਆ ਟਮਾਟਰ, ਹਰੀ ਮਿਰਚ, ਹਰਾ ਧਨੀਆ, ਸਾਰੀਆਂ ਚੀਜ਼ਾਂ ਆਪਾਂ ਐਡ ਕਰ ਦਿਆਂਗੇ। ਮਸਾਲਿਆਂ ਦੇ ਵਿੱਚ ਇਹਦੇ ਵਿੱਚ ਕੁਝ ਜ਼ਿਆਦਾ ਐਡ ਨਹੀਂ ਕਰਨਾਗਾ, ਸਿਰਫ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ, ਥੋੜਾ ਜਿਹਾ ਆਪਾਂ ਲੂਣ ਇਹਦੇ ਤੇ ਐਡ ਕਰਾਂਗੇ ਤੇ ਅੱਧਾ ਕੁ ਚਮਚ ਚਾਟ ਮਸਾਲੇ ਦਾ ਪਾ ਦਿਆਂਗੇ। ਤੇ ਇਹਨੂੰ ਵਧੀਆ ਜਿਹਾ ਟੈਂਗੀ ਫਲੇਵਰ ਦੇਣ ਦੇ ਲਈ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਜਿਹੜਾ ਹੈ ਉਹ ਨਿਚੋੜ ਦਿਆਂਗੇ। ਇਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ। ਸਾਰੀਆਂ ਚੀਜ਼ਾਂ ਨੂੰ ਕਰ ਲਓ ਜੀ ਮਿਕਸ ਤੇ ਤੁਹਾਡੇ ਪਾਰਟੀ ਸਨੈਕ ਹੋ ਗਏ ਆ ਰੈਡੀ। ਨਿਊ ਈਅਰ ਪਾਰਟੀ ਹੋਵੇ ਜਾਂ ਘਰ ਦੇ ਵਿੱਚ ਦੋਸਤ ਮਿੱਤਰ ਆਏ ਹੋਣ ਤਾਂ ਤੁਸੀਂ ਇਸ ਨੂੰ ਮਿੰਟੋ ਮਿੰਟੀ ਬਣਾ ਕੇ ਇੰਜੋਏ ਕਰ ਸਕਦੇ ਹੋ। ਤੇ ਜੇਕਰ ਬਿਲਕੁਲ ਵੀ ਟਾਈਮ ਨਹੀਂ ਹੈਗਾ, ਤੁਸੀਂ ਮਾਰਕੀਟ ਵਾਲੇ ਚਿਪਸ ਦੇ ਨਾਲ ਵੀ ਇਸ ਨੂੰ ਬਣਾ ਸਕਦੇ ਹੋ। ਬਣਾ ਕੇ ਤੁਸੀਂ ਖਾ ਕੇ ਇੰਜੋਏ ਕਰਕੇ ਦੇਖਿਓ ਤੇ ਆਪਣਾ ਫੀਡਬੈਕ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ ਤੇ ਮੇਰੇ ਚੈਨਲ ਤੇ ਆਉਣ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।